ਹਾਲਤ ਕੋਈ ਬਹੁਤ ਵਧੀਆ ਨਹੀਂ ਹੈ ਉਹਨਾਂ ਦੀ। ਸਕਿਨ ਦਾ ਕਲਰ ਵੀ ਪੇਲ ਯੈਲੋ ਹੋ ਚੁੱਕਿਆ ਆ ਤੇ ਉਹਨਾਂ ਦਾ ਬਲੱਡ
ਖ**ਤਰੇ ਦੀ ਘੰਟੀ, ਡੱਲੇਵਾਲ ਦਾ ਸਰੀਰ ਪੈਣ ਲੱਗ ਗਿਆ ਪੀਲਾ, ਕਿਸੇ ਵੀ ਵੇਲੇ ਵਾਪਰ ਸਕਦਾ ਹੈ ਭਾਣਾ, ਡਾਕਟਰਾਂ ਨੇ ਜਤਾਇਆ ਖਦਸ਼ਾ। ਸੋ ਦੱਸ ਦਈਏ ਕਿ ਖਨੌਰੀ ਬਾਰਡਰ ਤੇ ਕਿਸਾਨ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਡਾਕਟਰਾਂ ਨੇ ਹੈਲਥ ਬੁਲੇਟਿਨ ਜਾਰੀ ਕੀਤਾ ਹੈ। ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ 23ਵੇਂ ਦਿਨ ਵੀ ਸ਼ਾਮਿਲ ਹੋ ਗਿਆ ਹੈ। ਡਾਕਟਰਾਂ ਮੁਤਾਬਿਕ ਡੱਲੇਵਾਲ ਦਾ ਮਸਲ ਮਾਸ ਹੋਰ ਘਟ ਗਿਆ ਹੈ ਤੇ ਇਸ ਤੋਂ ਇਲਾਵਾ ਕਿਡਨੀ ਮਾਰਕ ਅਤੇ ਲੀਵਰ ਮਾਰਕ ਜ਼ਿਆਦਾ ਆ ਰਹੇ ਹਨ। ਡੱਲੇਵਾਲ ਦੇ ਸਰੀਰ ਨੇ ਅੰਦਰੋਂ ਆਪਣੇ ਆਪ ਨੂੰ ਖਾਣਾ ਸ਼ੁਰੂ ਕਰ ਦਿੱਤਾ ਹੈ। ਡਾਕਟਰਾਂ ਨੇ ਦੱਸਿਆ ਕਿ ਜਗਜੀਤ ਸਿੰਘ ਡੱਲੇਵਾਲ ਦੀ ਚਮੜੀ ਦਾ ਰੰਗ ਪੀਲਾ ਪੈ ਗਿਆ ਹੈ। ਉਹਨਾਂ ਨੂੰ ਕਿਸੇ ਵੀ ਸਮੇਂ ਉਹਨਾਂ ਨੂੰ ਦਿਲ ਦਾ ਦੌਰਾ ਪੈ ਸਕਦਾ ਹੈ। ਹਾਲਾਂਕਿ ਜਗਜੀਤ ਸਿੰਘ ਡੱਲੇਵਾਲ ਆਪਣੀ ਗੱਲ ਉੱਤੇ ਬਾਜ਼ਿਦ ਹਨ। ਉਹਨਾਂ ਨੇ ਡਾਕਟਰਾਂ ਨੂੰ ਕਿਹਾ ਹੈ ਕਿ ਉਹ ਕੁਝ ਵੀ ਨਹੀਂ ਖਾਣਗੇ ਤੇ ਦਵਾਈ ਵੀ ਨਹੀਂ ਲੈਣਗੇ। ਇਸ ਮੌਕੇ ਦੇਖਭਾਲ ਕਰ ਰਹੇ ਡਾਕਟਰਾਂ ਦੀ ਟੀਮ ਨੇ ਕਿਹਾ ਕਿ ਸਾਡੇ ਸਪੈਸ਼ਲਿਸਟ ਡਾਕਟਰ ਹਰ ਰੋਜ਼ ਡੱਲੇਵਾਲ ਦੀ ਰਿਪੋਰਟਾਂ ਦੇਖ ਰਹੇ ਹਨ। ਡੱਲੇਵਾਲ ਸਾਨੂੰ ਇਲਾਜ ਕਰਨ ਨਹੀਂ ਦੇ ਰਹੇ, ਸਾਡੇ ਹੱਥ ਬੱਝੇ ਹੋਏ ਹਨ। ਇਸ ਮੌਕੇ ਡਾਕਟਰਾਂ ਨੇ ਹੌਸਲੇ ਨਾਲ ਕਿਹਾ ਕਿ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਚੜ੍ਹਦੀ ਕਲਾ ਵਿੱਚ ਹਨ, ਪਰ ਸਾਨੂੰ ਜੋ ਦਿਖ ਰਿਹਾ ਹੈ ਉਸ ਅਨੁਸਾਰ ਕਿਸੇ ਵੀ ਸਮੇਂ ਉਹਨਾਂ ਦੇ ਸਰੀਰ ਨੂੰ ਕੁਝ ਵੀ ਹੋ ਸਕਦਾ ਹੈ। ਜ਼ਿਕਰ ਕਰ ਦਈਏ ਕਿ ਡੱਲੇਵਾਲ ਨੇ ਮਰਨ ਵਰਤ ਖਤਮ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਸ਼ਨੀਵਾਰ ਨੂੰ ਖਨੌਰੀ ਬਾਰਡਰ ਤੇ ਡੱਲੇਵਾਲ ਨੇ ਕਿਹਾ ਕਿ ਸਰਕਾਰ ਦੀਆਂ ਗਲਤ ਨੀਤੀਆਂ ਕਾਰਨ ਖੁਦਕੁਸ਼ੀਆਂ ਕਰ ਰਹੇ ਕਿਸਾਨਾਂ ਦੀ ਜਾਨ ਮੇਰੀ ਜਾਨ ਤੋਂ ਵੱਧ ਕੀਮਤੀ ਹੈ। ਕਿਸਾਨਾਂ ਵੱਲੋਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਉੱਤੇ ਕੀਤੇ ਜਾ ਰਹੇ ਸੰਘਰਸ਼ ਦੌਰਾਨ ਵੱਡੀ ਖਬਰ ਸਾਹਮਣੇ ਆਈ ਹੈ, ਜਿਸ ਵਿੱਚ ਹੁਣ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਸੰਯੁਕਤ ਕਿਸਾਨ ਮੋਰਚੇ ਨੂੰ ਸੰਘਰਸ਼ ਵਿੱਚ ਸ਼ਾਮਿਲ ਹੋਣ ਲਈ ਸੱਦਾ ਗਿਆ ਹੈ। ਇਸ ਬਾਬਤ ਚਿੱਠੀ ਜਾਰੀ ਕਰਕੇ ਲਿਖਿਆ ਗਿਆ ਕਿ ਅਸੀਂ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਦਿੱਲੀ ਅੰਦੋਲਨ 2 ਸ਼ੁਰੂ ਕਰਨ ਤੋਂ ਪਹਿਲਾਂ ਵੀ ਏਕਤਾ ਲਈ ਯਤਨ ਜੁਟਾਏ ਸਨ, ਭਾਵੇਂ ਕਈ ਕਾਰਨਾਂ ਕਰਕੇ ਕੀਤੇ ਯਤਨ ਸਫਲ ਨਹੀਂ ਹੋ ਸਕੇ, ਪਰ ਅਸੀਂ ਕਿਸਾਨ ਮਜ਼ਦੂਰ ਮੋਰਚੇ ਨੇ ਦੇਸ਼ ਵਿਆਪੀ ਕਿਸਾਨਾਂ ਮਜ਼ਦੂਰਾਂ ਦੇ ਕਿੱਤੇ ਨਾਲ ਸੰਬੰਧਿਤ 12 ਮੰਗਾਂ ਉੱਤੇ ਲੜੇ ਜਾ ਰਹੇ ਸੰਘਰਸ਼ ਦੀ ਚੜ੍ਹਦੀ ਕਲਾ ਲਈ ਸਮੁੱਚੀ ਏਕਤਾ ਲਈ ਯਤਨ ਜਾਰੀ ਰੱਖਦੇ ਆਪ ਨੂੰ ਦੁਬਾਰਾ ਸੱਦਾ ਦਿੰਦੇ ਹਾਂ। ਸੱਦਾ ਪ੍ਰਵਾਨ ਹੋਵੇ ਤਾਂ ਮੀਟਿੰਗ ਦਾ ਸਿਲਸਿਲਾ ਅੱਗੇ ਚਲਾ ਸਕਦੇ ਹਾਂ। ਸੋ ਬਾਕੀ ਦੋਸਤੋ, ਤੁਹਾਡਾ ਡਾਕਟਰਾਂ ਦੇ ਇਸ ਬਿਆਨ ਬਾਰੇ ਕੀ ਕਹਿਣਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਜੀ ਦਾ ਹੁਣ ਸਰੀਰ ਪੀਲਾ ਪੈਣ ਲੱਗਿਆ, ਯਾਨੀ ਕਿ ਖੂਨ ਦੀ ਮਾਤਰਾ ਘਟਦੀ ਜਾ ਰਹੀ ਹੈ ਅਤੇ ਹਾਲੇ ਤਾਂ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਜੀ ਚੜ੍ਹਦੀ ਕਲਾ ਦੇ ਵਿੱਚ ਹਨ, ਪਰ ਡਾਕਟਰ ਨੇ ਕਿਹਾ ਇਹਨਾਂ ਨੂੰ ਕਦੇ ਕੁਝ ਵੀ ਹੋ ਸਕਦਾ ਹੈ। ਸੋ ਬਾਕੀ ਤੁਹਾਡਾ ਡਾਕਟਰਾਂ ਦੇ ਇਸ ਬਿਆਨ ਬਾਰੇ, ਇਸ ਬਾਰੇ ਕੀ ਕਹਿਣਾ ਹੈ ਅਤੇ ਸਰਕਾਰਾਂ ਬਾਰੇ ਕੀ ਕਹਿਣਾ ਹੈ ਕਿ 23ਵਾਂ ਦਿਨ ਹੋ ਗਿਆ, ਲੇਕਿਨ ਕੋਈ ਵੀ ਮੀਟਿੰਗ ਜਾਂ ਉਹਨਾਂ ਬਾਰੇ ਕੋਈ ਵੀ ਸ਼ਬਦ ਕਿਸੇ ਨੇ ਵੀ ਲੀਡਰ ਨੇ ਨਹੀਂ ਕਿਹਾ। ਬਾਕੀ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਖਬਰ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।
ਪ੍ਰੈਸ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਸਾਡੀ ਜਿਹੜੀ ਬਾਤਚੀਤ ਹੈ ਇਹ ਲੋਕਾਂ ਤੱਕ ਪਹੁੰਚਾ ਰਹੀ ਆ। ਦੇਸ਼ਾਂ ਵਿਦੇਸ਼ਾਂ 'ਚ ਸਾਡੀਆਂ ਜਿਹੜੀਆਂ ਪ੍ਰਧਾਨ ਜੀ ਦਾ ਜਿਹੜਾ ਹਾਲ ਆ ਉਹ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਦਾ ਹੋ ਰਿਹਾ ਵਾ। ਸੋ ਮੈਂ ਆਪਣੀ ਟੀਮ ਵੱਲੋਂ ਇਹ ਕਹਿਣਾ ਚਾਹੁੰਦਾ ਵੀ ਪ੍ਰਧਾਨ ਜੀ ਉਹਨਾਂ ਦੀ ਸਿਹਤ ਬਹੁਤ ਜ਼ਿਆਦਾ ਡਾਊਨ ਆ, ਬਹੁਤ ਜ਼ਿਆਦਾ ਨਾਜ਼ੁਕ ਆ। ਉਹਨਾਂ ਦੇ ਜਿਹੜੇ ਬਾਡੀ ਆਰਗਨਸ ਆ ਉਹ ਦਿਨ ਬ ਦਿਨ ਡਾਊਨ ਹੋ ਰਹੇ ਆ। ਸੋ ਮੈਂ ਦੱਸਣਾ ਚਾਹੁੰਦਾ ਵੀ ਸਾਡੀ ਟੀਮ ਦੇ ਵਿੱਚ ਡਾਕਟਰ ਸੁਖਮਨ ਜੀ ਤੁਹਾਨੂੰ ਇਹਨਾਂ ਦੀ ਸਿਹਤ ਬਾਰੇ ਚੰਗੀ ਤਰ੍ਹਾਂ ਜਾਣਕਾਰੀ ਦੇਣਗੇ। ਡਾਕਟਰ ਸੁਖਮਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਮੀਡੀਆ ਹਾਊਸਸ ਦਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਲਈ ਅੱਜ। ਮੈਂ ਤੁਹਾਨੂੰ ਥੋੜ੍ਹਾ ਜਿਹਾ ਵੇਰਵਾ ਦੇਣਾ ਚਾਹੁੰਦਾ ਹਾਂ। ਜਿਵੇਂ ਕਿ ਤੁਹਾਨੂੰ ਅਵਤਾਰ ਸਿੰਘ ਜੀ ਨੇ ਦੱਸਿਆ ਕਿ ਉਹਨਾਂ ਦੀ ਸਿਹਤ ਕੋਈ ਬਹੁਤ ਵਧੀਆ ਨਹੀਂ ਹੈਗੀ। ਅੱਜ 21ਵਾਂ 22ਵਾਂ ਦਿਨ ਉਹਨਾਂ ਦਾ ਚੱਲ ਰਿਹਾ ਆ ਫਾਸਟ ਦਾ, ਤੇ ਤੀਜੇ ਚੌਥੇ ਦਿਨ ਤੋਂ ਬਾਅਦ ਹੀ ਬੋਡੀ ਆਪਣੇ ਆਪ ਨੂੰ ਖਾਣਾ ਸ਼ੁਰੂ ਕਰ ਦਿੰਦੀ ਆ ਹੌਲੀ ਹੌਲੀ, ਕਿਉਂਕਿ ਉਹਨੂੰ ਕਿਤੇ ਨਾ ਕਿਤੇ ਤੋਂ ਐਨਰਜੀ ਚਾਹੀਦੀ ਆ। ਤੇ 20ਵਾਂ 21ਵਾਂ ਦਿਨ ਹੋਣ ਕਰਕੇ ਉਹਨਾਂ ਦਾ ਮਸਲ ਲਾਸ ਵੀ ਕਾਫੀ ਜ਼ਿਆਦਾ ਹੋ ਗਿਆ ਆ। 22ਵਾਂ ਦਿਨ ਹੋਣ ਕਰਕੇ ਉਹਨਾਂ ਦਾ ਮਸਲ ਲਾਸ ਵੀ ਕਾਫੀ ਹੋ ਗਿਆ ਆ। ਉਹਨਾਂ ਦੇ ਕਿਡਨੀ ਮਾਰਕਰਸ ਆ ਜਿਹੜੇ ਉਹ ਵੱਧ ਆ ਰਹੇ ਨੇ ਹੁਣ, ਉਹਨਾਂ ਦੇ ਲਿਵਰ ਮਾਰਕਰਸ ਨੇ ਉਹ ਵੱਧ ਗਏ ਨੇ ਕਾਫੀ। ਉਹਨਾਂ ਦੀ ਯੂਰਨ ਆਊਟਪੁੱਟ ਆ ਜਿਹੜੀ ਉਹ ਘਟ ਚੁੱਕੀ ਹੈ। ਉਹਨਾਂ ਦੇ ਯੂਰਨ ਦੇ ਵਿੱਚ ਕੀਟੋਨ ਬਾਡੀਜ਼ ਦਾ ਕਾਫੀ ਮਤਲਬ ਜ਼ਿਆਦਾ ਮਾਤਰਾ ਦੇ ਵਿੱਚ ਆ ਰਹੇ ਨੇ, ਜਿਹਦਾ ਮਤਲਬ ਇਹ ਹੈ ਕਿ ਉਹ ਜਿਹੜਾ ਸਰੀਰ ਆ ਉਹ ਹੁਣ ਬਾਹਰੋਂ ਤੇ ਕਿਤੇ ਉਹਨੂੰ ਮਿਲਣੀ ਨਹੀਂ ਨਿਊਟ੍ਰੀਸ਼ਨ, ਤੇ ਫਿਰ ਉਹ ਆਪਣੇ ਆਪ ਨੂੰ ਹੀ ਅੰਦਰੋਂ ਆਪਣੇ ਜਿਹੜੀ ਉਹਨੇ ਊਰਜਾ ਇਕੱਠੀ ਕੀਤੀ ਹੁੰਦੀ ਆ, ਕੋਈ ਸੈੱਲ ਨੇ ਯੇ ਵੋ, ਉਹਨਾਂ ਨੂੰ ਕਰ ਮਾਰ ਮੂਰ ਕੇ ਆਪੇ ਹੀ ਖਾ ਰਹੇ ਉਹਨੂੰ ਐਨਰਜੀ ਬਣਾ ਕੇ। ਸੋ ਹਾਲਤ ਕੋਈ ਬਹੁਤ ਵਧੀਆ ਨਹੀਂ ਹੈ। ਉਹਨਾਂ ਦੀ ਸਕਿਨ ਦਾ ਕਲਰ ਵੀ ਪੇਲ ਯੈਲੋ ਹੋ ਚੁੱਕਿਆ ਆ, ਤੇ ਉਹਨਾਂ ਦਾ ਬਲੱਡ ਪ੍ਰੈਸ਼ਰ ਕਿਸੇ ਵੀ ਟਾਈਮ ਘਟ ਜਾਂਦਾ ਆ, ਤੇ ਉਹ ਕਾਫੀ ਬੜੀ ਚਿੰਤਾ ਦੀ ਸਥਿਤੀ ਆ। ਇਲੈਕਟ੍ਰੋਲਾਈਟ ਇੰਬੈਲੈਂਸ ਆ, ਇਲੈਕਟ੍ਰੋਲਾਈਟ ਇੰਬੈਲੈਂਸ ਕਰਕੇ ਕਿਸੇ ਵੀ ਵੇਲੇ ਕਾਰਡੀਅਕ ਅਰੈਸਟ ਆ ਸਕਦਾ ਵਾ ਬੰਦੇ ਨੂੰ, ਕੁਝ ਵੀ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ, 24 ਘੰਟੇ ਉਹਨਾਂ ਦੇ ਕੋਲ ਸਾਡੀ ਟੀਮ ਬੈਠੀ ਆ, ਧਿਆਨ ਰੱਖ ਰਹੀ ਉਹਨਾਂ ਦਾ, ਬਟ ਸਾਡੇ ਵੀ ਹੱਥ ਬੱਝੇ ਆ। ਪ੍ਰਧਾਨ ਜੀ ਸਾਨੂੰ ਕੁਝ ਵੀ, ਜਿਵੇਂ ਅਸੀਂ ਉਹਨਾਂ ਨੂੰ ਕੋਈ ਮੈਡੀਸਿਨ ਨਹੀਂ ਐਡਮਿਨਿਸਟਰ ਕਰ ਸਕਦੇ, ਕੋਈ ਉਹਨਾਂ ਨੂੰ ਫਲੂਇਡ ਨਹੀਂ ਐਡਮਿਨਿਸਟਰ ਕਰ ਸਕਦੇ। ਜਿਹੜੀਆਂ ਚੀਜ਼ਾਂ ਦੇ ਕਰਕੇ ਉਹਨਾਂ ਦੀ ਸਿਹਤ ਖਰਾਬ ਹੋ ਰਹੀ ਆ, ਖਾਣਾ ਨਾ ਖਾਣ ਕਰਕੇ, ਭੁੱਖੇ ਰਹਿਣ ਕਰਕੇ, ਉਹ ਚੀਜ਼ ਦੇ ਵਿੱਚ ਕੋਈ ਚੇਂਜਸ ਤੇ ਆਏ ਨਹੀਂ ਹਜੇ ਤੱਕ। ਸੋ ਉਹ ਡਿਟੀਰੀਓਰੇਟ ਹੀ ਹੋ ਰਹੀ ਆ। ਆਪਾਂ ਕੋਈ ਇਹ ਨਹੀਂ ਕਵਾਂਗੇ ਵੀ ਰੁਕ ਗਈ ਆ ਜਾਂ ਫਿਰ ਹੁਣ ਸਹੀ ਹੋ ਜਾਏਗੀ। ਸੋ ਉਹ ਦਿਨ ਬ ਦਿਨ ਡਿਟੀਰੀਓਰੇਟ ਹੋ ਰਹੀ ਆ, ਤੇ ਇਸ ਪੇਸ ਦੇ ਉੱਤੇ ਜਦੋਂ 22ਵਾਂ 23ਵਾਂ ਦਿਨ ਆ ਜਾਂਦਾ ਆ ਤੇ ਉਦੋਂ ਫਿਰ ਹਾਲਤ ਇੱਕਦਮ ਖਰਾਬ ਹੁੰਦੀ ਆ। ਜਦੋਂ ਕੋਈ ਇੱਕ ਵੀ ਔਰਗਨ ਥੋੜਾ ਬਹੁਤ ਵੀ ਇਹਨਾਂ ਦਾ ਕੰਪਰੋਮਾਈਜ਼ ਹੋਏਗਾ ਤੇ ਉਹ ਬਾਕੀ ਦੇ ਬਾਕੀ ਸਾਰੇ ਬਾਡੀ ਦੇ ਔਰਗਨਸ ਨੂੰ ਨਾਲ ਲੈ ਕੇ ਹੀ ਕੰਮ ਕਰੇਗਾ। ਸਾਡੀ ਕੋਸ਼ਿਸ਼ ਚੱਲ ਰਹੀ ਆ। ਸਾਡੀ ਫਾਈਵ ਰਿਵਰ ਹਾਰਟ ਐਸੋਸੀਏਸ਼ਨ ਦੇ ਅਸੀਂ 1000 ਤੋਂ ਵੱਧ ਡਾਕਟਰਸ ਵਰਲਡ ਵਾਈਡ ਇਸ ਚੀਜ਼ ਨੂੰ ਦੇਖ ਰਹੇ ਹਾਂ, ਐਨਾਲਾਈਜ਼ ਕਰ ਰਹੇ ਹਾਂ। ਸਾਡੀਆਂ ਜਿਹੜੀਆਂ ਰਿਪੋਰਟਸ ਨੇ, ਬਲੱਡ ਰਿਪੋਰਟਸ, ਇਹਨਾਂ ਦਾ ਫਿਜ਼ੀਕਲ ਐਗਜ਼ਾਮ, ਜੋ ਵੀ ਅਸੀਂ ਇਹਨਾਂ ਦੇ ਵਾਈਟਲਸ ਲੈ ਰਹੇ ਹਾਂ, ਸਾਡੇ ਬਾਹਰ ਸਾਡੇ ਕਾਰਡੀਓਲੋਜਿਸਟ ਨੇ, ਨੈਫਰੋਲੋਜਿਸਟ ਨੇ, ਔਂਕੋਲੋਜਿਸਟ ਨੇ, ਜਿਹੜੇ ਕੈਂਸਰ ਸਪੈਸ਼ਲਿਸਟ ਜਾਂ ਫਿਰ ਗੈਸਟ੍ਰੋਲੋਜਿਸਟ ਨੇ, ਸੋ ਕਾਫੀ ਸਪੈਸ਼ਲਿਸਟ ਇਹਨਾਂ ਦੀਆਂ ਰੋਜ਼ ਰਿਪੋਰਟਾਂ ਨਿੱਤ ਦੇਖਦੇ ਨੇ। ਉਹ ਡਾਕਟਰ ਸਾਹਿਬ ਹੋਣੀ ਸਾਡੇ ਨਾਲ ਰੋਜ਼ ਮੀਟਿੰਗਾਂ ਕਰਦੇ ਨੇ ਸਕਾਈਪ ਦੇ ਉੱਤੇ, ਵੀਡੀਓ ਕਾਲ ਦੇ ਉੱਤੇ ਅਸੀਂ ਡਿਸਕਸ ਕਰਦੇ ਹਾਂ ਇਹਨਾਂ ਦੀ ਸਿਹਤ ਨੂੰ।
ਸੋ ਅਸੀਂ ਇਸ ਵੇਲੇ ਇਹੀ ਕਹਿ ਸਕਦੇ ਹਾਂ ਕਿ ਅਸੀਂ ਮੋਨੀਟਰ ਕਰ ਰਹੇ ਹਾਂ, ਪਰ ਉਹ ਸਾਨੂੰ ਕੁਛ ਅੱਗੋਂ ਇਲਾਜ ਚੰਗੀ ਤਰ੍ਹਾਂ ਕੀ ਇਲਾਜ ਤੇ ਸਾਨੂੰ ਕਰਨ ਹੀ ਨਹੀਂ ਦਿੰਦੇ। ਇਲਾਜ ਕਿਵੇਂ ਹੁਣ, ਨਾ ਤੇ ਖਾਣਾ ਖਾਂਦੇ ਆ, ਫਿਰ ਨਾ ਦਵਾਈ ਲੈਂਦੇ ਆ। ਬਟ ਕੋਸ਼ਿਸ਼ ਜਾਰੀ ਹੈ। ਇਹੀ ਹੈ ਕਿ ਮੇਰੀ ਸਾਰਿਆਂ ਨੂੰ ਅਰਦਾਸ ਹੈ ਕਿ ਸਾਰੇ ਪ੍ਰਧਾਨ ਜੀ ਵਾਂਗੂ ਚੜ੍ਹਦੀ ਕਲਾ ਵਿੱਚ ਰਹਿਣ। ਅਸੀਂ ਅੰਦਰੋਂ ਘਬਰਾਏ ਪਏ ਆ, ਪਰ ਪ੍ਰਧਾਨ ਜੀ ਦਾ ਹਜੇ ਵੀ ਉਤਸ਼ਾਹ ਪੂਰਾ ਫੁੱਲ ਹੈ।